ਲੈ ਚਾਚਾ।
ਇਹਦੇ ਕਿੰਨੇ ਪੈਸੇ ਮੰਗੂ? ਚੱਲ ਇਹ ਵੀ ਮੇੜ।
ਤੁਸੀਂ ਉਰੇ ਡਾਕਟਰ ਨੂੰ ਦਿਖਾਓ ਨਾ।
ਹੂੰ, ਕਿੰਨਾ?
ਪੱਚੀ ਹਜ਼ਾਰ।
ਇਹ ਤਾਂ ਭਾਵੇਂ ਕੋਈ ਆ ਬੱਕੇ ਤੁਹਾਡੇ।
ਬੱਚਾ ਵੇਖ ਚਾਚਾ ਯਾਰ, ਅਸੀਂ ਉਹ ਜੇ ਆਪ ਹੀ ਨਹੀਂ ਨਗ ਲਿਆਉਂਦੇ।
ਉਹ ਉਹਦਾ ਇੱਕ ਉਹ ਐ ਕਰ ਯਾਰ, ਤੁਹਾਡੇ ਪੰਜ ਪੰਜ ਪਸ਼ੂ ਲੈਣਾ ਪਾਈਆਂ ਨੇ ਵਿਚਾਰ ਚਾਰ ਲੈ ਲੈ।
ਹਾਂ।
ਇਹਨੇ ਕਦਰ ਕਰੋ ਮਾੜੀ ਮੋਟੀ।
ਕਦਰ ਕਰੋ, ਤੁਸੀਂ ਦੱਸ ਦਿਓ।
ਇਹਦਾ ਬਾਰਾਂ ਹਜ਼ਾਰ ਰੁਪਇਆ ਲੈ ਯਾਰ।
ਰਹਿਣ ਦੇ ਚਾਚਾ।
ਹੈਂ, ਇਕੱਠੀ ਪੱਠੀ ਵੀਹ ਮਾਰਾਂ ਹੈ।
ਇਕੱਠੇ ਕਿਉਂ?
ਗਾਹਕ ਤੜਕੇ ਦਾ ਗਾਹਕ ਮੈਨੂੰ ਕਿ ਹੁਣ ਮਿਲਿਆ।
ਲਾਲਾ ਕਰ ਉਹਨੂੰ ਭਲਾ ਇੰਨੀ ਗਰਮੀ ਆ, ਵਿਚਾਰਾ ਭਲਾ ਡੱਗ ਪੈਂਦਾ ਬਾਕੀ।
ਹਾਂ ਦੱਸ।
ਮੀਟ ਮੁੱਲ ਵੀ ਨਹੀਂ ਲਾਏ ਚਾਚਾ ਜੀ।
ਕਿੰਨਾ ਪਾਉਣਾ ਚਾਹੀਦਾ ਫਿਰ?
ਤੇਈ ਦਾ ਲੈ ਜਾਓ।
ਕਾਰਡ ਆਇਆ।
ਪਰ ਤੂੰ ਤਾਂ ਬੱਚਾ ਵੀ ਵੇਖਣਾ ਯਾਰ, ਬੱਚਾ ਝਾਤੀ ਨਹੀਂ ਮਾਰਦਾ ਕਿਸੇ ਕੰਨੀ ਤੋਂ ਖੁਜਿਆ ਦੱਸ।
ਉਸੇ ਦਾ ਕੋਈ ਦੋ ਰੁਪਏ ਕਿਲੋ, ਇੱਕ ਰੁਪਏ ਕਿਲੋ।
ਵੇਖੀ ਚਾਚਾ।
ਮਤੀਰਾ ਹੀ ਸਸਤਾ ਤੇ ਸੌ ਦਾ ਗੱਟਾ।
ਬੱਚਾ ਵੇਖ ਕੇ ਭਾਵੇਂ ਖੁੱਲਿਆ ਹੁਣੇ ਹੀ ਝਾਲਰ ਝੁਲਰ ਵੇਖ ਹੱਟਾਂ ਪੈਰਾਂ ਦਾ ਕਿੱਡਾ।
ਥੋੜਾ ਹੀ ਆਪ।
ਲੈ ਰਹੀ ਮੀਆਂ ਬੱਕ ਬੱਚਾ ਚੰਗਾ ਹੈ।
ਬੱਚਾ
ਲੈਰਾ ਮੇਰੇ ਕਰਕੇ ਵਧੀਆ ਬ- ਬੱਚਾ। ਇਹਨੂੰ ਇਹਦਾ ਬਾਈ ਹਜ਼ਾਰ ਬਾਈ ਮੰਗਿਆ ਉਹ।
ਨਹੀਂ, ਪੱਚੀ ਹਜ਼ਾਰ ਰੁਪਏ ਮੰਗਿਆ।
ਪੱਚੀ ਦਾ ਤੇਰਾ ਬਾਹਲਾ ਯਾਰ ਆ।
ਬਾਈ ਦਾ ਤੈਨੂੰ ਕਿਹਾਗਾ, ਜਿਹੜੀ ਗੱਲ ਤੋਂ ਕਿਹਾ ਉਹ ਤੋਂ ਭੱਜਦਾ ਨਹੀਂ। ਤੂੰ ਦੱਸ ਦੇ ਵੀ ਇੰਨੇ ਦਾਗਾ, ਫਿਰ ਤੈਨੂੰ ਅਸੀਂ ਦੱਸ ਦਿਆਂਗੇ ਜੇ ਪੁੱਗਿਆ।
ਜਾਂ ਜੇ ਮਾਲਕ ਕਹਿਣਗੇ ਫੇਰ ਲੈ ਕੇ ਦੂੰਗਾ, ਨਹੀਂ ਜਦੋਂ ਆਪਾਂ ਲੈ ਕੇ
ਉਹ ਤਾਂ ਚੱਲ ਮਾਲਕਾਂ ਨੂੰ ਪੁੱਛ ਲਓ।
ਜੇ ਯਾਰ ਇਹ ਮਾਰ ਜੇ ਮਾਲਕ ਕਹਿਣਗੇ ਸਾਨੂੰ ਬਸ ਬੱਚਾ ਲੈ ਕੇ ਦੇ ਫੇਰ ਹੈ। ਕੌਣ ਜੀ?
ਆਵਲੇ ਪੈਸੇ ਪੈ ਜਾਂਦੇ ਫਿਰ।
ਹਜ਼ਾਰ ਪੈਸੇ ਦੂਜੇ ਆ ਜਾਂਦੇ ਕਮਾ ਚੱਲਾਂ ਹੈ ਗਿਆਰਾਂ ਹਜ਼ਾਰ ਦੇ।
ਮਾਮਾ ਉੱਥੇ ਲੱਗੇ ਹੋਏ ਨੇ ਰੁਪਈਏ ਪੜਤੇ।
ਕਿੰਨੇ ਲੱਗੇ ਨੇ?
ਤਾਂ ਦੇਖ ਲਾ।
ਉਹ ਦੇ ਦੇ ਵਿਚਾਰੇ ਯਾਰ, ਇਹਨਾਂ ਨੂੰ ਬੱਕਰੇ ਵੀ ਦੇ ਦੇ ਬਾਬੂ ਵਿਚਾਰਾ।
ਬੱਕਰੀਆਂ ਲੈ ਜਾਓ, ਮੈਂ ਤਾਂ ਕਹਿੰਦਾ ਲੈ ਜਾਓ।
ਫੇਰ ਜਦੋਂ ਉਹ ਹਿਸਾਬ ਨਾਲ ਕਰ ਲਾ।
ਲੈ ਜਾ ਦਸ ਸੋਲਾਂ ਹਜ਼ਾਰ ਦੀ ਲੈ ਜਾ ਬਸ। ਪੱਠ ਕਣੀ ਦੇ ਲਾ ਮਾਮਾ, ਇਹੀ ਜੀ ਆ ਵਰਗੀ ਪੱਠਾ। ਖਾਣ ਦੇ ਓਕੇ ਜੀ ਮਾਮਾ, ਉਹ ਦੋ ਹਲੇ ਖੀਰੀ ਪੱਟ ਮੇਮਣੀ ਆ।
ਚੀਜ਼ ਤਾਂ ਠੀਕ ਆ ਮੀਆਂ।
ਸਾਫ ਮੇਮਣੀ ਆ ਪੂਰੀ ਜੀ।
ਨਹੀਂ, ਚੀਜ਼ ਦਾ ਫਿਰ ਪੈਸੇ ਲੱਗਦੇ ਨੇ।
ਚਰੀ ਚੁਰੀ ਜਿਵੇਂ ਮਰਜ਼ੀ ਘਰੇ ਖੜਾ ਕੇ ਪਾਈ ਜਾਓ, ਸਭ ਕੁਝ ਸੰਦਰ ਦੀ ਹੋਈ ਜਾਏ।
ਤਾਂ ਵਿੰਗੀਆਂ ਨੇ।
ਜਮੀ ਵੀ ਨਹੀਂ ਜੀ, ਜਮੀ ਵੀ ਨੀ। ਲੱਤਾਂ ਕਿਹੜੀ ਲੱਤਾਂ ਪਿੰਗੀਆਂ ਨੇ? ਕਿਹੜੀਆਂ ਨੇ ਜੀ? ਲਾ ਵਾਹ ਜੀ ਵਾਹ, ਇਹਦਾ ਹੁਣ ਲੈਣ ਦੇ ਬਾਰੇ ਜੋ ਮਰਜ਼ੀ ਕੀ ਜਾਓ।
ਲੈਣ ਦੇ ਮਾਰੇ।
ਦੇਖ ਕੇ ਲਵਾਂਗੇ। ਲੱਤਾਂ ਪਿੰਗੀਆਂ ਨੇ ਹਰੀ ਪੱਟੀ ਤੋਂ।
ਦੇਖ
ਬਾਈ ਜਮੀ ਵੀ ਨਹੀਂ।
ਆਏ ਨਹੀਂ ਕਰ।
ਨਹੀਂ ਬਾਈ ਨਹੀਂ।
ਇਹਦਾ ਹਟ ਜੂ ਕਰਨ ਨੂੰ।
ਇਹ ਹਟ ਜੂ।
ਮੇਮਣੀ ਤਾਂ ਦੇਖੋ ਕਹੇ ਕੰਮ ਦੀ ਹੈ।
ਕਿਹਦਾ ਥੋੜੇ ਫੱਟੇ ਫੱਟੇ ਪੈਸੇ ਕਹਾਂ ਲਾਈਏ? ਨਹੀਂ ਫਿਰ ਆਪਾਂ ਚੁੱਪ ਕਰ ਜਾਂਦੇ ਆ।
ਚਲੋ ਕੋਈ ਨਾ ਜੀ, ਕੋਈ ਨਾ।
ਲੈ ਸਾਢੇ ਸਾਢੇ ਗਿਆਰਾਂ ਦੀ ਆ ਫੜੀ ਹਾਈ।
ਨਹੀਂ। ਮਾਮਾ ਲੈ ਕੇ ਜਾਣੀ ਆ ਪੱਠ ਪੰਦਰਾਂ ਹਜ਼ਾਰ ਦੀ ਲੈ ਜਾਓ, ਸਾਰਾ ਕੁਝ।
ਬਾਰਾਂ ਦੀ ਪੱਠ ਦੇ ਯਾਰ।
ਇੱਕ ਦੀ ਬੱਕਰੀ ਜੀ ਪਾ ਦੇ ਤੈਨੂੰ।
ਬੱਕਰੀ ਪਾ, ਉਹ ਵੀ ਗੱਬਣਾ ਡੱਬੀ।
ਬੱਕਰੀ ਆ ਛੋੜੀ।
ਵੀ ਬਣਾ ਜੀ ਇਹਦਾ ਬਣ ਜਾਣਾ ਫਿਰ ਬੱਕਰੀ ਵੀ ਬੰਦਾ ਕਿਤੇ ਬਣ ਜੀ ਯਾਰ।
ਹਾਂ, ਬੋਲੋ ਬੋਲੋ ਮਾਮਾ, ਤੈਨੂੰ ਵੀ ਪਤਾ ਕਰਨ ਲੱਗੇ ਹੋਏ ਨੇ ਮੰਡੀ 'ਚ ਪਰ
ਕਮੀਆਂ ਹੁਣ ਕਿਵੇਂ ਕਰਾਂ ਮੈਂ ਯਾਰ?
ਦਿੱਤੀ ਨਹੀਂ ਹੈਗੀ।
ਬੱਕਰੇ ਕੱਢ, ਬੱਕਰਾ ਚੰਗੀ ਬੱਕਰੀ ਕੱਢ ਯਾਰ।
ਦੱਸੋ ਕਿ ਡੱਬੀ ਬੱਕਰੀ ਦੀ
ਐ ਨਹੀਂ ਰਾਤ ਆਹ ਦੀ ਇਹ ਨਿੱਕੀ ਨਣੀ ਲੈ ਹਰੀ ਕੱਢ ਯਾਰ।
ਆਪ ਮਾਰ ਪੈਂਦੀ ਆ, ਆਪ ਲੱਤੀ ਵੀ ਆਪਾਂ।
ਤੇ ਆਪਣੇ ਤਾਂ ਫਿਰ ਮਾਰ ਪਈ, ਫਿਰ ਇਹਨਾਂ ਨੂੰ ਮਾਰ ਪਊ ਯਾਰ।
ਚਲੋ।
ਚਲਾ।
ਕਿਹੜੀ ਆਹ?
ਹਾਂ, ਤੇਰਾਂ ਦਾ ਪਿਆ, ਸਾਢੇ ਤੇਰਾਂ ਯਾਰ।
ਤੂੰ ਕੀ ਕਿਹਾ?
ਆ ਯਾਰ ਰਹਿਣ ਦੇ।
ਯਾਰ ਟੱਕੇ ਤੋਂ ਪੱਟ ਹੋਈ ਆ, ਪਹਿਲਾਂ ਸੌਦਾ ਹੁੰਦਾ ਹੀ ਆ ਨਾ।
ਚੱਲ ਕੋਈ ਨੀ ਯਾਰ। ਉਹ ਐ ਜਰਾ ਨਾ ਕਰੋ, ਤੁਸੀਂ ਵੀ ਦੋ ਪੈਸੇ ਕਮਾਉਣੇ ਨੇ, ਇਹਨੇ ਵੀ ਕਮਾਉਣੇ ਨੇ, ਤੁਹਾਡੀ ਮੁਫਤ ਆ ਗਈ ਯਾਰ।
ਪੈਸੇ ਲਾਏ ਹੋਏ ਆਪਣੇ ਉਹੀ।
ਰੱਤੇ ਨੂੰ ਵੀ ਪੈਸੇ ਆ, ਵੀਰੇ ਨੂੰ ਪੁੱਛ, ਦੋ ਪੱਠੇ ਕਾਲੀ ਇੱਕ ਦੋ ਦੇ ਲਾਏ ਪੈਸੇ। ਮੈਂ ਕਿਹੜਾ ਮੁੱਕਰਦਾ ਵੀ ਨਹੀਂ ਲਾਏ? ਤੂੰ ਜਿੰਨੇ ਦੀ ਹੈਗੀ ਆ ਪੱਠ ਲੈ।
ਇੱਕ ਜੀ ਨੂੰ ਮਿਲੂ ਯਾਰ ਪੱਠ ਬਸ ਛੇ ਹਜ਼ਾਰ ਦੀ ਯਾਰ, ਪੈਸੇ ਗਿਣੋ।
ਇਹਨਾਂ ਨੂੰ ਪੁੱਛ ਕਿੰਨੇ ਰੁਪਏ ਲਾਏ ਤੂੰ।
ਵੀਰੇ ਉਹ ਜੋੜੀ ਲੈਂਦੇ ਸੀ ਤੇਤੋਂ।
ਹਾਂ, ਭਾ ਨਾਲ ਲਾਇਆ ਯਾਰ ਤੈਨੂੰ ਵੀ।
ਪਾ ਨਾ ਹੁਣ ਕੀ ਕਰੀਏ ਯਾਰ?
ਜੋੜੀ ਪਾ ਜੋੜੀ ਲੈਂਦੇ ਸੀ।
ਜੋੜੀ ਦਾ
ਇੱਥੇ ਕੀ ਆਉਂਦੇ ਆਉਂਦੇ ਆ?
ਪਹਿਲਾਂ ਲਾਇਆ ਪੰਦਰਾਂ।
ਹਾਂ ਫਿਰ।
ਦੋਨੀ ਲੈ ਲੈਂਦੇ ਆ। ਇਹਦੇ ਕਿੰਨੇ ਪੈਸੇ ਨੇ?
ਵੀਹ ਹਜ਼ਾਰ, ਵੀਹ ਹਜ਼ਾਰ ਰੁਪਇਆ।
ਹੂੰ, ਕਰ ਲਈ। ਹੂੰ ਬਣਨਾ ਨਹੀਂ ਹੁੰਦਾ ਉਰੇ ਦਸ ਹਜ਼ਾਰ।
ਦੇਣੀ ਕਿੰਨੇ ਦੀ ਆ? ਚਲੋ ਆਜੋ, ਸਾਢੇ ਦਸ ਦੀ ਦੇਣੀ ਆ, ਸਾਢੇ ਦਸ।
ਆ ਜਾ ਹੁਣ ਬੱਕਰੇ ਦਵਾਉਣਾ।
ਚਲੋ।
ਚੱਲ ਸਦੀਕ।
ਮੈਂ ਕਹਿੰਦਾ ਤੂੰ
ਉੱਨੀ ਹਜ਼ਾਰ ਦਾ ਗਿਆ।
ਉੱਨੀ ਦਾ ਵੱਡਾ ਬੋਕ ਆ ਜਾਊਗਾ ਐਡਾ।
ਤੇਰੇ
ਵੱਡਾ ਕੀ ਕਰਨਾ, ਜਿੱਥੇ ਹੁਣ ਮੇਰਾ ਮੁੱਲ ਪੈਣਾ, ਤੇਰਾ ਥੋੜਾ ਪੈਣਾ ਉੱਥੇ।
ਬਥੇਰਾ ਪੈ ਜਾਊਗਾ ਭਾਈ।
ਜਿੱਥੇ ਉਹ ਛੋਟੇ ਮੁੰਡੇ ਦਾ ਪੈਣਾ, ਉਹਦਾ ਹੀ ਪੈਣਾ ਵਾ।
ਨਹੀਂ ਜੀ, ਜੇ ਹੈ ਵਜਨ ਹੈ।
ਹਾਂ।
ਵ- ਵਜਨ ਸਾਹਿਬ ਦਾ ਵਧੀਆ ਦੇਖੀ ਜਾਂਦਾ, ਫਿਰ ਅੰਡਰ ਦਾ ਸੇਵ ਕਿੰਨਾ ਦੇਣਾ? ਉੱਨੀ ਦਾ ਹੈ ਨਹੀਂ ਉਹ।
ਲਾਸਟ ਜੀ ਪੱਕੀ ਜੀ ਗੱਲ ਦਾ।
ਇੱਕੋ ਹੀ ਦੱਸ ਦੋ ਵੀ ਯਾਰ, ਬੱਕਰੇ ਹੋਰ ਵੀ ਲੈਣੇ ਨੇਗੀਆਂ।
ਲੈਣ ਦੇਣ ਵਾਲਾ।
ਹਾਂ।
ਸਤਾਰਾਂ ਹਜ਼ਾਰ ਤੋਂ ਘੱਟ ਨਹੀਂ ਦੇਣਾ।
ਮੈਂ ਵੀ ਸਮਝ ਇੱਕ ਗੱਲ ਇੱਕ ਜੀ ਨਿਬੇੜ ਦਣਾ ਦੇਣਾ ਦੀ ਨਹੀਂ ਸੀ ਕਹਾ ਲੰਘਾਂਗੇ ਤੇਰਾਂ ਹਜ਼ਾਰ ਦੇ ਗਣ ਯਾਰ।
ਨਹੀਂ।
ਠੀਕ ਹੈ, ਰਾਈਟ।
ਆ ਯਾਰ ਤੇਰਾ ਚੱਲੀ ਯਾਰ।
ਇੱਕ ਦਾ ਪਚੱਤਰ ਮੰਗਦਾ।
ਤਿੰਨਾਂ ਕਿੰਨੇ ਪੈਸੇ ਮੰਗਦਾ?
ਤਿੰਨ ਦਾ ਕਿ ਚਾਰ ਦਾ?
ਚਾਰ।
ਚਾਰ ਤਾਂ।
ਕੋਲੇ ਕਰ ਫਿਰ ਉਹ ਵੀ ਚੌਥੀ ਵੀ।
ਚਾਰ ਕਿੰਨੇ ਮੰਗਦਾ ਹੈ? ਕਿੰਨੇ ਮੰਗਦਾ ਚਾਰਾਂ ਦੇ?
ਕੋਈ ਨਹੀਂ।
ਪਾੜ ਲੱਖ ਬਾਲੇ ਕਰ ਲਿਆ।
ਕੋਈ ਬਸ।
ਇਹਦਾ ਆਪਣੇ ਬਜਟ ਤੋਂ ਬਾਹਰ।
ਚਲ ਹੋਰ ਦੇਖ।